ਜੀ, ਮੇਰਾ ਨਾਮ ਸ਼ਾਮ ਲਾਲ ਗਾਂਧੀ ਹੈ ਔਰ ਪਿਛਲੇ ਕਈ ਸਾਲਾਂ ਤੋਂ ਮੈਂ ਚੋਣ ਮੈਦਾਨ ਦੇ ਵਿੱਚ ਆਉਂਦਾ ਹਾਂ ਔਰ ਇਹ ਮੇਰੀ ਪੰਜਵੀਂ ਲੋਕ ਸਭਾ ਦੀ ਚੋਣ ਮੈਂ ਲੜਨ ਜਾ ਰਿਹਾ ਵਾਂ। ਪਹਿਲਾਂ ਮੈਂ ਐਮਐਲਏ ਦੀ ਵੀ ਚੋਣ ਚਾਰ ਲੜ ਚੁੱਕਿਆ ਅੰਮ੍ਰਿਤਸਰ ਵੈਸਟ ਤੋਂ ਤੇ ਕੌਂਸਲਰ ਦੀਆਂ ਤਿੰਨ ਚੋਣਾਂ ਲੜ ਚੁੱਕਿਆ ਵਾਂ ਤੇ ਹੁਣ ਇਹ ਫਿਰ ਮੈਂ ਭਰਨ ਆਇਆ ਵਾਂ ਨੋਮੀਨੇਸ਼ਨ ਫਾਰਮ ਤੇ ਹੁਣ ਡੀਸੀ ਸਾਹਿਬ ਕੋਲ ਪੇਸ਼ ਹੋ ਕੇ ਤੇ ਫਿਰ
ਇਸ ਵਾਰੀ ਲੋਕ ਸਭਾ ਦੇ ਇਲੈਕਸ਼ਨ 'ਚ ਤੁਸੀਂ ਨਾਮਜ਼ਦਗੀ ਭਰਨ ਆਏ, ਕੀ ਕਹਿਣਾ ਚਾਹੁੰਦੇ ਜੀ?
ਇਹ ਲੋਕ ਸਭਾ ਦੇ ਵਿੱਚ ਜਿਹੜੇ ਮੇਰੇ ਮੁੱਦੇ ਨੇ, ਮਹਿੰਗਾਈ ਆ, ਭ੍ਰਸ਼ਟਾਚਾਰ ਆ, ਲਾਅ ਐਂਡ ਆਰਡਰ Punjab ਦੇ ਵਿੱਚ ਬਿਲਕੁਲ ਖਤਮ ਹੋ ਚੁੱਕਿਆ ਵਾ। ਇਹ ਤੁਸੀਂ ਦੇਖ ਸਕਦੇ ਹੋ, ਅਖਬਾਰਾਂ ਦੇ ਨਿਊਜ਼ ਹੈਡਲਾਈਨ ਆਉਂਦੀਆਂ ਨੇ, ਸਨੈਚਿੰਗ ਹੋ ਗਈ, ਗੋਲੀਆਂ ਚੱਲਦੀਆਂ ਪਈਆਂ ਔਰ ਪ੍ਰਸ਼ਾਸਨ ਜਿਹੜਾ ਆਪਣਾ ਘੜਿਆਲ ਦੀ ਨੀਂਦ ਸੁੱਤਾ ਹੋਇਆ ਵਾ। ਕੋਈ Punjab ਦੇ ਨਾਲ ਕਿਸੇ ਨੂੰ ਲੈਣਾ ਦੇਣਾ ਨਹੀਂ ਆ। ਸਾਡੇ ਵਰਗੇ ਬੰਦਿਆਂ ਨੂੰ ਇਹ ਮੌਕਾ ਦੇਣਾ ਨਹੀਂ ਚਾਹੁੰਦੇ। ਜੇ ਸਾਨੂੰ ਕੋਈ ਕਰਦਾ ਵਾ ਅਗਾਂਹ ਵਧਾਉਣ ਵਾਸਤੇ ਤੇ ਅੜਚਨ ਪਾ ਦਿੰਦੇ ਕੋਈ ਨਾ ਕੋਈ ਕਿ ਬੰਦਾ ਅੱਗੇ ਨਾ ਆ ਸਕੇ, ਦੇਸ਼ ਵਾਸਤੇ ਕੁਝ ਕਰ ਨਾ ਸਕੇ।
ਪ੍ਰਚਾਰ ਕਿਸ ਤਰ੍ਹਾਂ ਕਰੋਗੇ ਪ੍ਰਚਾਰ?
ਮੇਰੇ ਕੋਲ ਪਹਿਲਾਂ ਸਾਈਕਲ ਹੈਗਾ ਸੀ ਜੀ, ਸਾਈਕਲ ਤੇ ਮੈਂ ਆਪਣਾ ਪ੍ਰਚਾਰ ਕਰਦਾ ਸੀ, ਕੰਪੇਨਿੰਗ ਕਰਦਾ ਸੀ। ਹੁਣ ਮੈਂ ਈ ਰਿਕਸ਼ਾ ਲਿਆ ਵਾ, ਯਾਨੀ ਕਿ ਬੈਟਰੀ ਰਿਕਸ਼ਾ। ਉਹਦੇ ਤੇ ਮੈਂ ਔਰ ਮੇਰੇ ਸਾਥੀ ਜਿਹੜੇ ਡਿਊਟੀ ਅਫਸਰ ਰਹਿਣਗੇ, ਉਹਦੇ ਵਿੱਚ ਆਪਾਂ ਡੋਰ ਟੂ ਡੋਰ ਕੰਪੇਨਿੰਗ ਕਰਾਂਗੇ ਔਰ ਨੌ ਸਾਡੇ ਹਲਕੇ ਪੈਂਦੇ ਨੇ ਲੋਕ ਸਭਾ ਦੇ, ਹਰ ਹਲਕੇ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਾਂਗਾ ਔਰ ਹਰ ਹਲਕੇ ਦੇ ਵਿੱਚ ਜਿਹੜੇ ਬਸ਼ਿੰਦੇ ਨੇ ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ ਕਿ ਮੇਰੇ ਆਹ ਸਾਰੇ ਮੁੱਦੇ ਨੇ, ਮੈਨੂੰ ਵੋਟ ਪਾਓ। ਆਮ ਪਾਰਟੀ ਨੂੰ ਦੇਖ ਲਿਆ, ਕਾਂਗਰਸ ਨੂੰ ਦੇਖ ਲਿਆ, ਬੀਜੇਪੀ ਨੂੰ ਦੇਖ ਲਿਆ, ਸਭ ਨੂੰ ਵੇਖ ਲਿਆ। ਹੁਣ ਇੱਕ ਵਾਰੀ ਆਜ਼ਾਦ ਉਮੀਦਵਾਰ ਨੂੰ ਵੇਖੋ ਤੇ ਇਹ ਅਬ ਕੀ ਬਾਰ ਆਜ਼ਾਦ ਉਮੀਦਵਾਰ।
25 ਸਾਲ ਤੋਂ ਤੁਸੀਂ ਹਮੇਸ਼ਾ ਹੀ ਉਮੀਦਵਾਰ ਦੇ ਤੌਰ ਤੇ ਵਿਚਰਦੇ ਹੋ, ਕੀ ਬਦਲਾਅ ਆਏ ਨੇ ਇਹਨਾਂ 25 ਸਾਲਾਂ ਦੇ ਵਿੱਚ?
ਕੋਈ ਬਦਲਾਅ ਨਹੀਂ ਹੈ। ਹਾਂ, ਇਹ ਗੱਲ ਸਹੀ ਕਹਿ ਰਹੇ, ਬਦਲਾਅ ਆਇਆ ਇਹਨਾਂ ਦਾ ਆਪਣਾ, ਆਪਣੇ ਪਰਿਵਾਰਾਂ ਦਾ ਬਦਲਾਅ ਆਇਆ, ਸਾਡੇ Punjab ਦਾ ਕੋਈ ਬਦਲਾਅ ਨਹੀਂ ਹੈਗਾ। ਇਹ ਪ੍ਰੈਕਟੀਕਲੀ ਗੱਲਾਂ ਸਭ ਨੂੰ ਪਤਾ, ਮੈਨੂੰ ਕੋਈ ਨਵੀਂ ਗੱਲ ਮੇਰੇ ਮੂੰਹ ਤੋਂ ਨਹੀਂ ਨਿਕਲਦੀ ਪਈ। ਇਹਨਾਂ ਦੇ ਆਪਣੇ ਬਦਲਾਅ ਆਇਆ, ਹੋਰ ਕਿਸੇ ਦਾ ਜਨਤਾ ਦਾ ਕੋਈ ਬਦਲਾਅ ਨਹੀਂ। ਉਹ ਮਹਿੰਗਾਈ ਆ, ਉਹ ਭ੍ਰਿਸ਼ਟਾਚਾਰ ਆ, ਉਹ ਬੇਈਮਾਨੀ ਆ, ਉਹ ਸਨੈਚਿੰਗ ਕਰਨ ਵਾਲੇ ਸਭ ਕੁਛ ਇੱਥੇ।
ਤੁਹਾਡੇ ਮੁੱਦੇ ਕੀ ਹੋਣਗੇ?
ਹਾਂਜੀ।
ਤੁਹਾਡੇ ਮੁੱਦੇ ਕੀ ਆ?
ਮੇਰਾ ਮੁੱਦਾ ਤੇ ਜਿਹੜਾ ਇੱਕ ਨਸ਼ਾ ਵਾ, ਨਸ਼ਾ ਬੰਦ ਕਰਾਵਾਂਗਾ ਮੈਂ ਨਹੀਂ, ਮੇਰੇ ਕੰਮ ਬੋਲਣਗੇ। ਠੀਕ ਹੈ, ਸਾਰੇ ਲੀਡਰ ਇਹੋ ਗੱਲ ਕਹਿੰਦੇ ਆ, ਪਰ ਪ੍ਰੈਕਟੀਕਲ ਉਹਨਾਂ ਨੂੰ ਪੈਸਾ ਆਉਂਦਾ ਵੀ ਨਜ਼ਰ ਆਉਂਦਾ, ਇਸ ਕਰਕੇ ਬੰਦ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹਨਾਂ ਚੀਜ਼ਾਂ ਵਿੱਚੋਂ ਤੇ ਸਰਕਾਰਾਂ ਨੂੰ ਆਮਦਨ ਹੈਗੀ ਆ। ਤੇ ਇਹ ਆਪਾਂ ਉਹਨਾਂ ਚੀਜ਼ਾਂ ਵੱਲ ਨਾ ਵੇਖੀਏ। ਆਪਾਂ Punjab ਸੂਬੇ ਤੋਂ ਜਦੋਂ ਬਾਹਰ ਜਾਂਦੇ ਹਾਂ, ਅਯੋਧਿਆ ਜਾਂਦੇ, ਮਥੁਰਾ ਜਾਂਦੇ, ਬਨਾਰਸ ਜਾਂਦੇ ਹਾਂ, ਵਾਰਾਣਸੀ ਜਾਂਦੇ ਹਾਂ, ਉੱਥੇ ਜਿਹੜਾ ਸ਼ਰਾਬਬੰਦੀ ਤੱਕ ਲਾ ਛੱਡੀ ਹੋਈ ਆ। ਤੇ ਇਹ ਗੁਰੂ ਰਾਮਦਾਸ ਦੀ ਨਗਰੀ ਆ, ਬਾਬੇ ਨਾਨਕ ਦੀ ਨਗਰੀ ਆ, ਇੱਥੇ ਤੇ ਨਸ਼ਾ ਹੋਣਾ ਨਹੀਂ ਚਾਹੀਦਾ। ਤੁਸੀਂ ਵੇਖ ਸਕਦੇ ਹੋ, ਇੰਟਰਨੈਸ਼ਨਲ ਲੈਵਲ ਤੇ ਹਰਿਮੰਦਰ ਸਾਹਿਬ ਹੈ ਸਾਡਾ, ਉੱਥੇ ਸੀਤਲਾ ਮੰਦਿਰ ਵੀ ਹੈਗਾ ਵਾ। ਉੱਥੇ ਆਲੇ ਦੁਆਲੇ ਘੁੰਮ ਕੇ ਵੇਖੋਗੇ, ਸਾਰਾ ਉੱਥੇ ਨਸ਼ੇ ਵਿਕਦੇ ਨੇ, ਨੌਜਵਾਨ ਬੱਚੇ ਨੇ ਆਪਣਾ ਨਸ਼ੇ ਕਰਕੇ ਘੁੰਮਦੇ ਰਹਿੰਦੇ ਬੱਸ ਸਟੈਂਡ ਦੇ ਆਲੇ ਦੁਆਲੇ।
ਕੀ ਕਹਿਣਾ ਚਾਹੋਗੇ?
ਮੈਂ ਵੋਟਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਜ਼ਾਦ ਉਮੀਦਵਾਰ ਨੂੰ ਮੌਕਾ ਦਿਓ ਇੱਕ ਵਾਰ। ਆਜ਼ਾਦ ਉਮੀਦਵਾਰ ਨੂੰ ਜਿੰਨਾ ਚਿਰ ਮੌਕਾ ਨਹੀਂ ਦਿਓਗੇ, ਓਨਾ ਚਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇਗਾ ਕਿ ਬਦਲਾਅ ਕਿਸ ਤਰ੍ਹਾਂ ਆਇਆ ਵਾ? ਆਜ਼ਾਦ ਉਮੀਦਵਾਰ ਹੀ ਬਦਲਾਅ ਕਰ ਸਕਦਾ, ਔਰ ਕੋਈ ਨਹੀਂ ਕਰ ਸਕਦਾ ਜੀ। ਮੇਰਾ ਨਾਮ ਸ਼ਾਮ ਲਾਲ ਗਾਂਧੀ ਹੈ ਔਰ ਪਿਛਲੇ ਕਈ ਸਾਲਾਂ ਤੋਂ ਮੈਂ ਚੋਣ ਮੈਦਾਨ ਦੇ ਵਿੱਚ ਆਉਂਦਾ ਹਾਂ ਔਰ ਇਹ ਮੇਰੀ ਪੰਜਵੀਂ ਲੋਕ ਸਭਾ ਦੀ ਚੋਣ ਮੈਂ ਲੜਨ ਜਾ ਰਿਹਾ ਵਾਂ। ਪਹਿਲਾਂ ਮੈਂ ਐਮਐਲਏ ਦੀ ਵੀ ਚੋਣ ਚਾਰ ਲੜ ਚੁੱਕਿਆ ਅੰਮ੍ਰਿਤਸਰ ਵੈਸਟ ਤੋਂ ਤੇ ਕੌਂਸਲਰ ਦੀਆਂ ਤਿੰਨ ਚੋਣਾਂ ਲੜ ਚੁੱਕਿਆ ਵਾਂ ਤੇ ਹੁਣ ਇਹ ਫਿਰ ਮੈਂ ਭਰਨ ਆਇਆ ਵਾਂ ਨੋਮੀਨੇਸ਼ਨ ਫਾਰਮ ਤੇ ਹੁਣ ਡੀਸੀ ਸਾਹਿਬ ਕੋਲ ਪੇਸ਼ ਹੋ ਕੇ ਤੇ ਫਿਰ ਭਰਨਗੇ।
ਇਸ ਵਾਰੀ ਲੋਕ ਸਭਾ ਦੇ ਇਲੈਕਸ਼ਨ ਦੀ ਤੁਸੀਂ ਨਾਮਜ਼ਦਗੀ ਭਰਨ ਆਏ, ਕੀ ਕਹਿਣਾ ਚਾਹੁੰਦੇ ਜੀ?
ਇਹ ਲੋਕ ਸਭਾ ਦੇ ਵਿੱਚ ਜਿਹੜੇ ਮੇਰੇ ਮੁੱਦੇ ਨੇ, ਮਹਿੰਗਾਈ ਆ, ਭ੍ਰਿਸ਼ਟਾਚਾਰ ਆ, ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਬਿਲਕੁਲ ਖਤਮ ਹੋ ਚੁੱਕਿਆ ਵਾ। ਇਹ ਤੁਸੀਂ ਦੇਖ ਸਕਦੇ ਹੋ, ਅਖਬਾਰਾਂ ਦੇ ਨਿਊਜ਼ ਹੈਡਲਾਈਨ ਆਉਂਦੀਆਂ ਨੇ, ਸਨੈਚਿੰਗ ਹੋ ਗਈ, ਗੋਲੀਆਂ ਚੱਲਦੀਆਂ ਪਈਆਂ ਔਰ ਪ੍ਰਸ਼ਾਸਨ ਜਿਹੜਾ ਆਪਣਾ ਘੜਿਆਲ ਦੀ ਨੀਂਦ ਸੁੱਤਾ ਹੋਇਆ ਵਾ। ਕੋਈ ਪੰਜਾਬ ਦੇ ਨਾਲ ਕਿਸੇ ਨੂੰ ਲੈਣਾ ਦੇਣਾ ਨਹੀਂ ਆ। ਸਾਡੇ ਵਰਗੇ ਬੰਦਿਆਂ ਨੂੰ ਇਹ ਮੌਕਾ ਦੇਣਾ ਨਹੀਂ ਚਾਹੁੰਦੇ। ਜੇ ਸਾਨੂੰ ਕੋਈ ਕਰਦਾ ਵਾ ਅਗਾਂਹ ਵਧਾਉਣ ਵਾਸਤੇ ਤੇ ਅੜਚਨ ਪਾ ਦਿੰਦੇ ਕੋਈ ਨਾ ਕੋਈ ਕਿ ਬੰਦਾ ਅੱਗੇ ਨਾ ਆ ਸਕੇ, ਦੇਸ਼ ਵਾਸਤੇ ਕੁਝ ਕਰ ਨਾ ਸਕੇ।
ਸ਼ਾਮ ਲਾਲ ਜੀ, ਪ੍ਰਚਾਰ ਕਿਸ ਤਰ੍ਹਾਂ ਕਰੋਗੇ ਪ੍ਰਚਾਰ?
ਮੇਰੇ ਕੋਲ ਪਹਿਲਾਂ ਸਾਈਕਲ ਹੈਗਾ ਸੀ ਜੀ, ਸਾਈਕਲ 'ਤੇ ਮੈਂ ਆਪਣਾ ਪ੍ਰਚਾਰ ਕਰਦਾ ਸੀ, ਕੰਪੇਨਿੰਗ ਕਰਦਾ ਸੀ। ਹੁਣ ਮੈਂ ਈ ਰਕਸ਼ਾ ਲਿਆ ਵਾ, ਯਾਨੀ ਕਿ ਬੈਟਰੀ ਰਕਸ਼ਾ। ਉਹਦੇ 'ਤੇ ਮੈਂ ਔਰ ਮੇਰੇ ਸਾਥੀ ਜਿਹੜੇ ਡਿਊਟੀ ਅਫਸਰ ਰਹਿਣਗੇ, ਉਹਦੇ ਵਿੱਚ ਆਪਾਂ ਡੋਰ ਟੂ ਡੋਰ ਕੰਪੇਨਿੰਗ ਕਰਾਂਗੇ ਔਰ 9 ਸਾਡੇ ਹਲਕੇ ਪੈਂਦੇ ਨੇ ਲੋਕ ਸਭਾ ਦੇ, ਹਰ ਹਲਕੇ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਾਂਗਾ ਔਰ ਹਰ ਹਲਕੇ ਦੇ ਵਿੱਚ ਜਿਹੜੇ ਬਸ਼ਿੰਦੇ ਨੇ ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ ਕਿ ਮੇਰੇ ਆਹ ਸਾਰੇ ਮੁੱਦੇ ਨੇ, ਮੈਨੂੰ ਵੋਟ ਪਾਓ। ਆਮ ਪਾਰਟੀ ਨੂੰ ਦੇਖ ਲਿਆ, ਕਾਂਗਰਸ ਨੂੰ ਦੇਖ ਲਿਆ, ਬੀਜੇਪੀ ਨੂੰ ਦੇਖ ਲਿਆ, ਸਭ ਨੂੰ ਵੇਖ ਲਿਆ। ਹੁਣ ਇੱਕ ਵਾਰੀ ਆਜ਼ਾਦ ਉਮੀਦਵਾਰ ਨੂੰ ਵੇਖੋ ਤੇ ਇਹ ਅਬ ਕੀ ਬਾਰ ਆਜ਼ਾਦ ਉਮੀਦਵਾਰ।
25 ਸਾਲ ਤੋਂ ਤੁਸੀਂ ਹਮੇਸ਼ਾ ਹੀ ਉਮੀਦਵਾਰ ਦੇ ਤੌਰ ਤੇ ਵਿਚਰਦੇ ਹੋ, ਕੀ ਬਦਲਾਅ ਆਏ ਨੇ ਇਹਨਾਂ 25 ਸਾਲਾਂ ਦੇ ਵਿੱਚ?
ਕੋਈ ਬਦਲਾਅ ਨਹੀਂ ਹਾਂ, ਇਹ ਗੱਲ ਸਹੀ ਕਹਿ ਰਹੇ, ਬਦਲਾਅ ਆਇਆ ਇਹਨਾਂ ਦਾ ਆਪਣਾ, ਆਪਣੇ ਪਰਿਵਾਰਾਂ ਦਾ ਬਦਲਾਅ ਆਇਆ, ਸਾਡੇ ਪੰਜਾਬ ਦਾ ਕੋਈ ਬਦਲਾਅ ਨਹੀਂ ਹੈਗਾ। ਇਹ ਪ੍ਰੈਕਟੀਕਲੀ ਗੱਲਾਂ ਸਭ ਨੂੰ ਪਤਾ, ਮੈਨੂੰ ਕੋਈ ਨਵੀਂ ਗੱਲ ਮੇਰੇ ਮੂੰਹ ਤੋਂ ਨਹੀਂ ਨਿਕਲਦੀ ਪਈ। ਇਹਨਾਂ ਦੇ ਆਪਣੇ ਬਦਲਾਅ ਆਇਆ, ਹੋਰ ਕਿਸੇ ਦਾ ਜਨਤਾ ਦਾ ਕੋਈ ਬਦਲਾਅ ਨਹੀਂ। ਉਹ ਮਹਿੰਗਾਈ ਆ, ਉਹ ਭ੍ਰਿਸ਼ਟਾਚਾਰ ਆ, ਉਹ ਬੇਈਮਾਨੀ ਆ, ਉਹ ਸਨੈਚਿੰਗ ਕਰਨ ਵਾਲੇ ਸਭ ਕੁਛ ਇੱਥੇ।
ਤੁਹਾਡੇ ਮੁੱਦੇ ਕੀ ਹੋਣਗੇ?
ਹਾਂਜੀ, ਮੇਰਾ ਮੁੱਦਾ ਤੇ ਜਿਹੜਾ ਇੱਕ ਨਸ਼ਾ ਵਾ, ਨਸ਼ਾ ਬੰਦ ਕਰਾਵਾਂਗਾ ਮੈਂ, ਨਹੀਂ ਮੇਰੇ ਕੰਮ ਬੋਲਣਗੇ।
ਤੁਹਾਡੇ ਮੁੱਦੇ ਕੀ ਆ?
ਠੀਕ ਹੈ, ਸਾਰੇ ਲੀਡਰ ਇਹੋ ਗੱਲ ਕਹਿੰਦੇ ਆ, ਪਰ ਪ੍ਰੈਕਟੀਕਲ ਉਹਨਾਂ ਨੂੰ ਪੈਸਾ ਆਉਂਦਾ ਵੀ ਨਜ਼ਰ ਆਉਂਦਾ, ਇਸ ਕਰਕੇ ਬੰਦ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹਨਾਂ ਚੀਜ਼ਾਂ ਵਿੱਚੋਂ ਤੇ ਸਰਕਾਰਾਂ ਨੂੰ ਆਮਦਨ ਹੈਗੀ ਆ। ਤੇ ਇਹ ਆਪਾਂ ਉਹਨਾਂ ਚੀਜ਼ਾਂ ਵੱਲ ਨਾ ਵੇਖੀਏ। ਆਪਾਂ ਪੰਜਾਬ ਸੂਬੇ ਤੋਂ ਜਦੋਂ ਬਾਹਰ ਜਾਂਦੇ ਹਾਂ, ਅਯੋਧਿਆ ਜਾਂਦੇ, ਮਥੁਰਾ ਜਾਂਦੇ, ਬਨਾਰਸ ਜਾਂਦੇ ਹਾਂ, ਵਾਰਾਣਸੀ ਜਾਂਦੇ ਆ, ਉੱਥੇ ਜਿਹੜਾ ਸ਼ਰਾਬਬੰਦੀ ਤੱਕ ਲਾ ਛੱਡੀ ਹੋਈ ਆ। ਤੇ ਇਹ ਗੁਰੂ ਰਾਮਦਾਸ ਦੀ ਨਗਰੀ ਆ, ਬਾਬੇ ਨਾਨਕ ਦੀ ਨਗਰੀ ਆ, ਇੱਥੇ ਤੇ ਨਸ਼ਾ ਹੋਣਾ ਨਹੀਂ ਚਾਹੀਦਾ। ਤੁਸੀਂ ਵੇਖ ਸਕਦੇ ਹੋ, ਇੰਟਰਨੈਸ਼ਨਲ ਲੈਵਲ ਤੇ ਹਰਿਮੰਦਰ ਸਾਹਿਬ ਹੈ ਸਾਡਾ, ਉੱਥੇ ਸੀਤਲਾ ਮੰਦਿਰ ਵੀ ਹੈਗਾ ਵਾ। ਉੱਥੇ ਆਲੇ ਦੁਆਲੇ ਘੁੰਮ ਕੇ ਵੇਖੋਗੇ, ਸਾਰਾ ਉੱਥੇ ਨਸ਼ੇ ਵਿਕਦੇ ਨੇ, ਨੌਜਵਾਨ ਬੱਚੇ ਨੇ ਆਪਣਾ ਨਸ਼ੇ ਕਰਕੇ ਘੁੰਮਦੇ ਰਹਿੰਦੇ ਬੱਸ ਸਟੈਂਡ ਦੇ ਆਲੇ ਦੁਆਲੇ।
ਕੀ ਕਹਿਣਾ ਚਾਹੋਗੇ?
ਮੈਂ ਵੋਟਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਜ਼ਾਦ ਉਮੀਦਵਾਰ ਨੂੰ ਮੌਕਾ ਦਿਓ ਇੱਕ ਵਾਰ। ਆਜ਼ਾਦ ਉਮੀਦਵਾਰ ਨੂੰ ਜਿੰਨਾ ਚਿਰ ਮੌਕਾ ਨਹੀਂ ਦਿਓਗੇ, ਓਨਾ ਚਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇਗਾ ਕਿ ਬਦਲਾਅ ਕਿਸ ਤਰ੍ਹਾਂ ਆਇਆ ਵਾ? ਆਜ਼ਾਦ ਉਮੀਦਵਾਰ ਹੀ ਬਦਲਾਅ ਕਰ ਸਕਦਾ, ਔਰ ਕੋਈ ਨਹੀਂ ਕਰ ਸਕਦਾ।